ਚਲੋ ਖਾਂਦੇ ਆ ਰਿਸ਼ਵਤਖੋਰ। ਇੱਕ ਪਿੰਡ 'ਚ ਮੈਂ ਗਿਆ, ਇੱਕ ਮਾਤਾ ਮਿਲੀ, ਚੁੰਨੀ ਦਿਖਾਈ ਉਹਨੇ ਮੈਨੂੰ। ਮੈਂ ਇਹ ਕੀ ਹੈ? ਕਹਿੰਦੀ ਹਰਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ, ਵੀ ਚੁੰਨੀਆਂ ਵਟਾਊ, ਚੁੰਨੀਆਂ ਵਟਾਊ। ਅਸੀਂ ਤਾਂ ਕਹਿੰਦੇ ਸ਼ਹਿਰੋਂ ਮਹਿੰਗੀਆਂ ਲਿਆਏ, ਵੀ ਚੱਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ। ਕਹਿੰਦੀ ਮਲ ਮਲ ਦੀ ਦੇ ਗਈ, ਇਹ 'ਚ ਵੀ ਪੈਸੇ ਖਾ ਗਈ। ਸਾਥੋਂ ਮਹਿੰਗੀ ਚੁੰਨੀ ਲੈ ਗਈ, ਪੰਜਾਹ ਰੁਪਏ ਵਾਲੀ ਦੇ ਗਈ। ਕਹਿੰਦੀ ਮੈਂ ਦੋ ਸੌ ਦੀ ਲੈਂਦੀ ਸੀ, ਲੈ ਡੂਢ ਸੌ ਇੱਕ ਚੁੰਨੀ ਚ ਉਹ ਖਾ ਗਏ। ਇਹ ਨਹੀਂ ਛੱਡਦੇ ਜੀ ਕਿਸੇ ਨੂੰ। ਆਹ ਹਾਲਤ ਇਹਨਾਂ ਦੀ। ਚੁੰਨੀਆਂ ਚੰਨੀ ਨਾ ਵਟਾ ਲਿਓ ਬੇਬੇ, ਐਤਕੀ ਨਾ ਵਟਾ ਲਿਓ। ਹਾਂ, ਕਪੜਾ ਉਹ ਤਾਂ ਡਿੱਗੀ ਭਰੀ ਫਿਰਦੀ ਹੈ ਚੁੰਨੀਆਂ ਦੀ, ਜਿੱਥੇ ਮਿਲੇ ਚੁੰਨੀਆਂ ਕਰ ਲੈ। ਪਹਿਲਾਂ ਨੰਨੀ ਸ਼ਾਂ ਲਿਖਦੀ ਹੁੰਦੀ ਸੀ ਬੋਰਡਾਂ ਤੇ, ਹਨਾ? ਹੁਣ ਕੀ ਲਿਖਿਆ ਹੋਇਆ? ਨਿਮਾਣੀ ਸੇਵਾਦਾਰ। ਵਾਹ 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 ਵਾਹ। ਮੈਂ ਦੇਖਿਆ, ਮੈਂ ਕਿਹਾ ਵਾਹ ਵਾਹ, ਓਏ ਭਗਵੰਤ ਮਾਨਾ, ਇਹ ਵੀ ਤੇਰੇ ਹਿੱਸੇ ਹੀ ਆਉਣਾ ਸੀ ਕੰਮ। ਨੰਨੀ ਤੋਂ ਨਿਮਾਣੀ ਤੱਕ ਦਾ ਸਫ਼ਰ। ਸੋ ਇੱਧਰ ਨਾ ਆਉਣ ਦਿਓ, ਬਹੁਤ ਹੋ ਗਿਆ ਯਾਰ। ਕੀ ਕਰ ਕੀਤਾ ਉਹਨਾਂ ਨੇ ਦੱਸੋ? ਮੈਂ ਸੰਗਰੂਰ ਤੋਂ ਐਮਪੀ ਸੀ, ਉਹ ਬਠਿੰਡੇ ਤੋਂ ਸੀ, ਆਉਂਦੀ ਨਹੀਂ ਸੀ ਉੱਥੇ। ਔਰ ਜਿੱਦੇ ਆ ਜਾਂਦੀ ਸੀ ਉਹਦੇ ਮੇਰੇ ਨਾਲ ਪੈਂਦਾ ਸੀ ਪੇਚਾ। ਉਹ ਮੈਂ ਬੋਲੀ ਜਾਂਦਾ ਸੀ ਜਲਿਆਂ ਵਾਲੇ ਬਾਗ ਤੇ, ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ ਤਿੰਨ ਹਜ਼ਾਰ ਨੂੰ ਜ਼ਖਮੀ ਕਰਕੇ ਜਨਰਲ ਡਾਇਰ ਨੇ ਮਜੀਠੀਏ ਕੇ ਘਰੇ ਰੋਟੀ ਖਾਧੀ ਸੀ। ਹੁਣ ਬਾਹਰ ਟੀਵੀ ਲੱਗੇ ਹੁੰਦੇ ਨੇ, ਵੀ ਤੂੰ ਦੇਖ ਲੈ ਬਾਹਰ ਟੀਵੀ ਤੇ ਵੀ ਅੰਦਰ ਘਲਾੜ। ਪੁੱਛੋ ਇਹਨੂੰ, ਫਿਰ ਜਵਾਬ ਨਾ ਵੀ ਦੱਸ। ਹੱਦ ਹੈ ਯਾਰ, ਹੱਦ ਹੈ। ਹੁਣ ਹੁਣ ਪੰਜਾਬੀ ਪਤਾ ਨਹੀਂ ਕਿਹਾ ਜੀ ਬੋਲਦੀ ਹੈ, ਕਿਉਂਕਿ ਵੱਧ ਬੋਲਣੀ ਪੈਗੀ ਹੁਣ। ਪਹਿਲਾਂ ਤਾਂ ਇੰਨੀਆਂ ਸਰ ਜਾਂਦਾ ਸੀ, ਕੋਈ ਹੋਰ ਹੈ ਨਹੀਂ ਸੀ ਨਾ ਕੋਈ ਪੁੱਛਣ ਵਾਲਾ। ਮੈਂ ਕਿਹਾ ਤੂੰ ਪੰਜਾਬੀ ਬੋਲ ਕੇ ਦਿਖਾ ਤੂੰ ਪੰਜ ਮਿੰਟ। ਉਹ ਪੰਜ ਮਿੰਟ ਛੱਡੋ, ਪਹਿਲੇ ਮਿੰਟ 'ਚ ਹੀ ਭਗਵੰਤ ਮਾਨ ਇਹ ਛੁਰਾ ਗੋਪਦਾ ਹੈ, ਇਹ ਪਹਿਲਾਂ ਝੋਨਾ ਫਿਰ ਝੋਨਾ। ਮੈਂ ਕਿਹਾ ਝੋਨਾ ਕਿ ਇਹ ਬ੍ਰਹਮ ਫਲਾਉਂਦੇ ਨੇ, ਬ੍ਰਹਮ ਫਲਾਉਂਦੇ ਨੇ। ਲੈ ਪੰਜਾਬੀ ਬੋਲ ਕੇ ਦਿਖਾਓ। ਮੈਂ ਕਿਹਾ ਸਾਰੇ ਟੱਬਰ ਨੂੰ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਪੰਜਾਬੀ ਨਹੀਂ ਆਉਂਦੀ ਵੀਰੋ, ਤੇ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ। ਮੈਨੂੰ ਇੱਕ ਟੀਵੀ ਤੇ ਇੱਕ ਨੈਸ਼ਨਲ ਹਿੰਦੀ ਦੇ ਚੈਨਲ ਤੇ।